ਦੋਸਤੋ, ਅੱਖਰੀ ਕਿਤਾਬ ਵਿੱਚੋਂ ਚਾਰ ਲਾਈਨਾਂ ਹਾਜ਼ਰ ਕਿ ਜ਼ੱਜ਼ਾ ਜ਼ੁਬਾਂ ਮੇਰੀ ਨਹੀਂ ਇੰਨਾ ਦੱਸ ਸਕਦੀ, ਪੰਜਾਂ ਜ਼ਹਿਰੀਆਂ ਜੋ ਜ਼ਖਮ ਜਗਾਏ ਜੋਗੀ। ਤੇਰੇ ਬੋਲ ਜ਼ਮਜ਼ਮਾ ਜ਼ਬੂਰ ਜੈਸੇ, ਜਿਹੜੇ ਧੁਰ ਦਰਗਾਹ ਤੋਂ ਆਏ ਜੋਗੀ। ਤੇਰੀ ਨਾਲ ਜ਼ਿਆਰਤ ਥੰਮ ਜਾਣ ਜ਼ਰਜ਼ਰੇ, ਤੇਰੀ ਨਾਲ ਜ਼ਿਆਰਤ ਥੰਮ ਜਾਣ ਜ਼ਲਜ਼ਲੇ, ਲੋਰੀ ਦੇ ਕੇ ਜਿਉਂ ਪੁੱਤ ਸਵਾਏ ਜੋਗੀ। ਜ਼ਰ ਖਰੀਦ ਨੂੰ ਸਾਂਭ ਲਾ ਬਖਤਾਵਰਾ ਵੇ, ਜ਼ਰ ਖਰੀਦ ਨੂੰ ਸਾਂਭ ਲਾ ਬਖਤਾਵਰਾ ਵੇ, ਜ਼ਾਰ ਜ਼ਾਰ ਕਿਉਂ ਇਹਨੂੰ ਰਵਾਏਂ ਜੋਗੀ, ਜ਼ਾਰ ਜ਼ਾਰ ਕਿਉਂ ਇਹਨੂੰ ਰਵਾਏਂ ਜੋਗੀ।